ਜਰਾ ਸੁਣ ਹਸੀਨਾ ਨਾਜ਼ਨੀਂ, ਮੇਰਾ ਦਿਲ ਤੁਝੀ ਪੇ ਨਿਸਾਰ ਹੈ। ਜਰਾ ਸੁਣ ਹਸੀਨਾ ਨਾਜ਼ਨੀਂ, ਮੇਰਾ ਦਿਲ ਤੁਝੀ ਨਿਸਾਰ ਹੈ। ਜਰਾ ਸੁਣ ਹਸੀਨਾ ਨਾਜ਼ਨੀਂ। ਬੱਤੀਆਂ ਬੁਝਾਈ ਰੱਖਦੀ ਵੇ, ਬੱਤੀਆਂ ਬੁਝਾਈ ਰੱਖਦੀ ਵੇ, ਦੀਵਾ ਬਲੇ ਸਾਰੀ ਰਾਤ ਮੇਰਿਆ ਹਾਣੀਆਂ, ਦੀਵਾ ਬਲੇ ਸਾਰੀ ਰਾਤ। ਕਾਹਨੂੰ ਮੈਨੂੰ ਤੰਗ ਕਰਨਾ ਵੇ, ਕਾਹਨੂੰ ਮੈਨੂੰ ਤੰਗ ਕਰਨਾ, ਮੈਥੋਂ ਰੁੱਸ ਜਾਵੇਂ ਸਾਰੀ ਸਾਰੀ ਰਾਤ ਮੇਰਿਆ ਹਾਣੀਆਂ, ਦੱਸਦਾ ਨਹੀਂ ਦਿਲ ਵਾਲੀ ਬਾਤ। ਬੱਤੀਆਂ ਬੁਝਾਈ ਰੱਖਦੀ ਵੇ, ਬੱਤੀਆਂ ਬੁਝਾਈ ਰੱਖਦੀ ਵੇ, ਦੀਵਾ ਬਲੇ ਸਾਰੀ ਰਾਤ ਮੇਰਿਆ ਹਾਣੀਆਂ, ਦੀਵਾ ਬਲੇ ਸਾਰੀ ਰਾਤ।
ਮੈਂ ਰਮੇਸ਼ ਦੀਵਾਨਾ, ਪਿੰਡ ਲੱਖੋਵਾਲੀ, ਆਪ ਜੀ ਦੇ ਆਪਣੇ ਚੈਨਲ ਲੋਕ ਪੰਜਾਬੀ ਰੇਡੀਓ ਤੇ ਆਪ ਜੀ ਦੇ ਰੂਬਰੂ ਹੋ ਰਿਹਾ ਹਾਂ ਤੇ ਜਲਦ ਹੀ ਆਪ ਜੀ ਦੇ ਰੂ ਰੂਬਰੂ ਹੋ ਕੇ ਪੁਰਾਣੀਆਂ ਯਾਦਾਂ ਨੂੰ ਤਾਜ਼ਾ ਕਰਾਂਗੇ ਤੇ ਆਪ ਜੀ ਨਾਲ ਗੱਲਾਂ।
धड़कते दिल की तमन्ना हो मेरा प्यार हो तुम, मुझे करार नहीं, मुझे करार नहीं, जब से बेकरार हो तुम, जब से बेकरार हो तुम। धड़कते दिल की तमन्ना हो मेरा प्यार हो तुम।